ਹਾਂਜੀ ਰਾਮ ਜੀ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ?
ਪਹਿਲਾਂ ਤਾਂ ਸਰ ਤੁਹਾਡੀ ਪ੍ਰੈਸ ਦਾ ਜੀ ਆਇਆਂ ਨੂੰ ਸਾਰਿਆਂ ਦਾ, ਜੋ ਸਾਡੇ ਇੱਕ ਛੋਟੀ ਜਿਹੀ ਇੱਕ ਕਾਲ ਤੇ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਮੈਂ ਜੋ ਇਹ ਪ੍ਰੈਸ ਕਾਨਫਰੰਸ ਅਸੀਂ ਸਾਡੇ ਨੂੰ ਸੱਦਣੀ ਪਈ ਤਾਂ ਉਸ ਦੇ ਬਾਰੇ ਤੁਹਾਨੂੰ ਥੋੜੀ ਜਾਣਕਾਰੀ ਦੇ ਦਿੰਦਾ। ਜਿਹੜੀ ਸਾਡੀ ਐਸੋਸੀਏਸ਼ਨ ਹੈ, ਦਾ ਸੁਨਾਮ ਹੋਲਸੇਲ ਟ੍ਰੇਡਰ ਐਸੋਸੀਏਸ਼ਨ ਸੁਨਾਮ, ਜਿਸ ਦਾ ਮੈਂ ਪ੍ਰਧਾਨ ਆ ਤੇ ਮੇਰੇ ਨਾਲ ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬੈਠੇ ਨੇ, ਸੈਕਟਰੀ ਬੈਠੇ ਨੇ, ਸਾਡੇ ਪੀਆਰਓ ਤੇ ਸਾਡੇ ਚੀਫ ਐਡਵਾਈਜ਼ਰ ਸਾਹਿਬ ਬੈਠੇ ਨੇ। ਤਾਂ ਜੋ ਸਾਨੂੰ ਸਰਕਾਰ ਵੱਲੋਂ ਵੀ ਮੈਸੇਜ ਆਇਆ, ਆਪਣਾ ਸਿਵਲ ਵੱਲੋਂ ਵੀ ਮੈਸੇਜ ਆਇਆ, ਤਾਂ ਅਸੀਂ ਉਸ ਲਈ ਇਸ ਚੀਜ਼ ਦੀ ਜਾਣਕਾਰੀ ਦੇਣਾ ਚਾਹੁੰਦੇ ਹਾਂ ਵੀ ਜੋ ਸ਼ਹਿਰ ਨਿਵਾਸੀਆਂ ਨੂੰ ਵੀ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਸ਼ਹਿਰ ਵਿੱਚ ਜੋ ਅੱਜ ਸਮਾਂ ਦੇਸ਼ ਦੇ ਉੱਤੇ ਸੰਕਟ ਦਾ ਸਮਾਂ ਚੱਲ ਰਿਹਾ, ਉਸ ਦੇ ਉੱਤੇ ਵਪਾਰੀ ਮੋਢੇ ਨਾਲ ਮੋਢਾ ਜੋੜ ਕੇ ਨਾਲ ਖੜਾ। ਕਿਸੇ ਤਰ੍ਹਾਂ ਦਾ ਵੀ ਲੋਕਾਂ ਨੂੰ ਵਪਾਰ ਦੇ ਵਿੱਚੋਂ, ਬਾਜ਼ਾਰ ਦੇ ਵਿੱਚੋਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਹਰ ਤਰ੍ਹਾਂ ਦਾ ਸਮਾਨ ਜੋ ਐਸੈਂਸ਼ੀਅਲ ਗੁੱਡਸ, ਚਾਹੇ ਜਿਹਨੂੰ ਕਰਿਆਨਾ, ਖੰਡ, ਘਿਓ, ਗੁੜ, ਸ਼ੱਕਰ, ਚਾਹ ਪੱਤੀ, ਕਿਸੇ ਤਰ੍ਹਾਂ ਦੇ ਦਾਲਾਂ ਦਾਲਾਂ, ਉਹਦੀ ਜਿਹੜੀ ਸਪਲਾਈ ਹੈ ਉਹ ਪੂਰੀ ਹੈ। ਕਿਸੇ ਤਰ੍ਹਾਂ ਦੀ ਉਸਦੇ ਵਿੱਚ ਕੋਈ ਕਮੀ ਨਹੀਂ ਹੈ। ਤੇ ਮੈਂ ਹੱਥ ਜੋੜ ਕੇ ਇਹੀ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ ਜਿੰਨੀ ਕੁ ਜ਼ਰੂਰਤ ਹੈ ਓਨਾ ਹੀ ਉਹ ਸਮਾਨ ਖਰੀਦ ਕੇ ਲੈ ਕੇ ਜਾਣ। ਅਨਨੈਸੈਸਰੀ ਜਮਾਖੋਰੀ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਕਰਨ ਦੀ ਜ਼ਰੂਰਤ ਨਹੀਂ ਹੈ। ਸਪਲਾਈ ਪੂਰੀ ਆ ਰਹੀ ਹੈ ਤੇ ਕਿਸੇ ਤਰ੍ਹਾਂ ਦਾ ਜਿਹੜਾ ਰੇਟ ਦਾ ਵੀ ਇੱਕ ਲੋਕਾਂ ਨੇ ਜਾਂ ਕੋਈ ਕਿਸੇ ਤਰ੍ਹਾਂ ਦਾ ਮੈਸੇਜ ਬਾਹਰ ਗਿਆ, ਬਿਲਕੁਲ ਨਾਰਮਲ ਰੇਟ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਸਾਡੇ ਐਸੋਸੀਏਸ਼ਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਰੇਟ ਦੇ ਵਿੱਚ ਬੜ੍ਹੋਤਰੀ ਕਰਕੇ ਸੌਦਾ ਨਹੀਂ ਵੇਚਿਆ ਜਾਂਦਾ।
ਰਾਮ ਜੀ, ਜੇ ਕੋਈ ਰੇਟ ਤੁਹਾਡੇ ਦੁਕਾਨਦਾਰ ਜਾਂ ਯੂਨੀਅਨ ਚੋਂ ਵੱਧ ਰੇਟ ਵੇਚਦਾ ਗਿਆ ਤਾਂ ਕਿਹਨੂੰ ਇਨਫੋਰਮ ਕੀਤਾ ਜਾਵੇ?
ਸਰ, ਮੈਂ ਐਜ਼ ਏ ਪ੍ਰਧਾਨ ਆ, ਤੁਹਾਨੂੰ ਮੈਂ ਤੇਤੀ ਮੈਂਬਰ ਨੇ ਜੋ ਮੇਰੀ ਐਸੋਸੀਏਸ਼ਨ ਦੇ ਨੇ, ਉਹਨਾਂ ਦੀ ਲਿਸਟ ਮੈਂ ਤੁਹਾਨੂੰ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਦੇ ਦਿੱਤੀ ਗਈ ਹੈ। ਸਾਡੀ ਐਸੋਸੀਏਸ਼ਨ ਦਾ ਜੇ ਕੋਈ ਵੀ ਮੈਂਬਰ ਉਸ ਚੀਜ਼ ਲਈ ਜਿਸ ਰੇਟ ਉਹ ਵੇਚਦਾ ਤਾਂ ਅਸੀਂ ਉਹਦੇ ਲਈ ਲਾਮਬੰਦ ਆ ਤੇ ਅਸੀਂ ਜ਼ਿੰਮੇਵਾਰੀ ਉਸ ਦੀ ਪੂਰੀ ਚੱਕਾਂਗੇ। ਤੁਸੀਂ ਸਾਨੂੰ ਜਦ ਮਰਜ਼ੀ ਕਾਲ ਕਰੋ, ਸਾਨੂੰ ਮੈਸੇਜ।
ਨਹੀਂ, ਤੁਹਾਡੀ ਐਸੋਸੀਏਸ਼ਨ ਤੋਂ ਬਾਹਰ ਅਗਰ ਕੋਈ ਦੁਕਾਨਦਾਰ ਵੇਚਦਾ ਤਾਂ ਉਹਦੇ ਤੁਸੀਂ ਕਿਸ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਉਹਦੇ ਉੱਤੇ ਸਰ ਅਸੀਂ ਰਿਟੇਲ ਕਰਿਆਨਾ ਐਸੋਸੀਏਸ਼ਨ ਨੂੰ ਵੀ ਮੈਸੇਜ ਭੇਜਿਆ, ਪਰਵੇਸ਼ ਜੀ ਉਹਨਾਂ ਦੇ ਪ੍ਰੈਜ਼ੀਡੈਂਟ ਨੇ, ਤਾਂ ਉਹਨਾਂ ਨੂੰ ਵੀ ਤੁਹਾਡੇ ਮੀਡੀਆ ਰਾਹੀਂ ਮੈਂ ਕਹਿਣਾ ਚਾਹੂੰਗਾ ਵੀ ਉਸ ਚੀਜ਼ ਨੂੰ ਵੀ ਜੇ ਉਹ ਕਿਸੇ ਤਰ੍ਹਾਂ ਦਾ ਕੋਈ ਰਿਟੇਲ ਵਾਲਾ ਵੀ ਉਸ ਚੀਜ਼ ਦਾ ਕਰਦਾ ਤਾਂ ਉਹਨਾਂ ਨੂੰ ਬੇਨਤੀ ਆ ਆਪਦੀ ਐਸੋਸੀਏਸ਼ਨ ਨੂੰ ਇੱਕ ਮੈਸੇਜ ਭੇਜਣ। ਤੇ ਸਾਡੇ ਗਰੁੱਪ ਵੱਲੋਂ ਕਲੀਅਰ ਕੱਟ ਪਾ ਦਿੱਤਾ ਗਿਆ ਵੀ ਜੇ ਕੋਈ ਕਿਸੇ ਤਰ੍ਹਾਂ ਦੀ ਇਸ ਤਰ੍ਹਾਂ ਦੀ ਕਰਨ ਦੀ ਕੋਸ਼ਿਸ਼ ਕਰੂਗਾ, ਸਰਕਾਰ ਉਸ ਦੀ ਕਾਰਵਾਈ ਕਰੂਗੀ ਤੇ ਸਰਕਾਰ ਜੇ ਕਾਰਵਾਈ ਕਰਦੀ ਹੈ ਤਾਂ ਐਸੋਸੀਏਸ਼ਨ ਗਲਤ ਬੰਦੇ ਦਾ ਜੇ ਕੋਈ ਕਰੂ ਤਾਂ ਉਹਦਾ ਸਾਥ ਨਹੀਂ ਦੇਊ।
ਠੀਕ।